ਅਸੀਂ ਵਚਨਬੱਧ ਆ ਜੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਖਾਣਾ ਮਿਲੇ ਉਹ ਸ਼ੁੱਧ ਮਿਲੇ ਔਰ ਸੇਤ ਭਰਪੂਰ ਹੋਵੇ ਉਹਦੇ ਵਾਸਤੇ ਅਸੀਂ ਬਹੁਤ ਸਾਰੇ ਉਪਰਾਲੇ ਕਰ ਰਹੇ ਆ ਜਿਹੜੇ ਨਾਰਮਲ ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਵੀ ਜਿਹੜੇ ਜਿਹੜੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ ਇਹ ਸੈਂਪਲ ਲੈਂਦੇ ਆ ਔਰ ਟੈਸਟ ਕਰਦੇ ਆ ਪਰ ਜਿਹੜੀਆਂ ਇਸ ਤੋਂ ਸવાય ਅਸੀਂ ਐਕਟੀਵਿਟੀਜ਼ ਕਰਦੇ ਆ ਮੈਂ ਉਹ ਵੀ ਤੁਹਾਨੂੰ ਡਿਟੇਲ ਕਰਾਂਗਾ ਸਾਰਾ ਕਿ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਫੂਡ ਸੇਫਟੀ ਵੈਨ ਸਾਡੀਆਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਗੀ ਆ ਜਿਹੜੀ ਜਾ ਕੇ ਇਸ ਮੌਕੇ ਤੇ ਟੈਸਟ ਕਰਕੇ ਲੋਕਾਂ ਨੂੰ ਦੱਸਦੀ ਆ ਤੇ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਵਾ ਸਕਦਾ ਡੇਰੀ ਵਾਲਾ ਦੁਕਾਨਦਾਰ ਜਿਹੜਾ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਆਪਣੀ ਸੇਫਟੀ ਵਾਸਤੇ ਟੈਸਟ ਕਰਵਾ ਸਕਦਾ ਕਿਉਂਕਿ ਉਹ ਕਹਿੰਦਾ ਜੀ ਮੈਂ ਵੀ ਕਿਤੇ ਪਰਚੇਸ ਕਰ ਰਿਹਾ ਮੈਂ ਘਰ ਬਣਾ ਰਿਹਾ ਇਹ ਸੋ ਉਹਨਾਂ ਇਸ ਇਸ ਤੋਂ ਸਿਵਾਏ ਜਿਹੜੇ ਰੇੜੀ ਵਾਲੇ ਹੈਗੇ ਆ ਉਹਦੇ ਚ ਜਿਹੜੇ ਬੇਅਰ ਮਿਨਿਮਮ ਸਟੈਂਡਰਡਸ ਹੈਗੇ ਆ ਉਹਨਾਂ ਨੂੰ ਉਹਦੀ ਟ੍ਰੇਨਿੰਗ ਵੀ ਦਿੰਦੇ ਆ ਸਰਟੀਫਿਕੇਸ਼ਨ ਵੀ ਕਰਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਦੇ ਆਂ। ਔਰ ਉਹਨਾਂ ਨੂੰ ਜਿਹੜੀ ਹਾਈਜੀਨ ਪ੍ਰੈਕਟਿਸਸ ਐ ਉਹਦੇ ਬਾਰੇ ਵੀ ਦੱਸਦੇ ਆਂ ਔਰ ਅਸੀਂ ਬਹੁਤ ਕੁਝ ਨਵਾਂ ਕਰਨ ਜਾ ਰਹੇ ਆਂ ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਬਟ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਉਹ ਫੂਡ ਚੇਨ ਦੇ ਨਾਲ ਖੇਤਾਂ ਤੋਂ ਲੈ ਕੇ ਸੋਇਲ ਹੈਲਥ ਤੋਂ ਲੈ ਕੇ ਜਿਹੜਾ ਕਿਸਾਨ ਪ੍ਰੋਡਿਊਸ ਕਰ ਰਿਆ ਔਰ ਫਿਰ ਉਹ ਮੰਡੀ ਵਿੱਚ ਜਾ ਰਹੀ ਐ ਜਾਂ ਡੇਰੀ ਹੈਗੀ ਐ ਕੋਈ ਜਿਹੜਾ ਪ੍ਰਿੰਟ ਦੇ ਵਿੱਚ ਕਿਸੇ ਨੇ ਕੋਈ ਮवेशੀ ਰੱਖੇ ਹੋਏ ਆ ਦੁੱਧ ਦੁੱਧ ਤੋਂ ਚੱਲਦਾ ਉਹਦੇ ਕੋਲੋਂ ਫਿਰ ਅੱਗੇ ਦੂਜੀ ਲੈ ਕੇ ਜਾਂਦਾ ਫਿਰ ਉਹ ਕਿਤੇ ਨਾ ਕਿਤੇ ਡੇਰੀ ਵਿੱਚ ਜਾਂਦਾ ਉੱਥੇ ਪ੍ਰੋਸੈਸਿੰਗ ਹੁੰਦੀ ਆ ਤੇ ਉਹਦੇ ਨਾਲ ਜਿਹੜਾ ਹੈਗਾ ਮਤਲਬ ਜਿਵੇਂ ਮਿਲਕ ਤੇ ਉਹਦੇ ਪ੍ਰੋਡਕਟਸ ਪ੍ਰੋਬਲਮ ਇੱਥੇ ਸ਼ੁਰੂ ਹੁੰਦੀ ਆ ਜੀ ਜਦੋਂ ਗੱਲ ਆ ਗਈ ਪਨੀਰ ਦੀ ਉੱਥੇ ਦਿੱਕਤ ਹੈ ਵੱਡੀ ਜੇ ਗੱਲ ਆ ਗਈ ਦੇਸੀ ਘਿਓ ਦੀ ਉੱਥੇ ਵੱਡੀ ਪ੍ਰੋਬਲਮ ਹੈ ਤੇ ਮੈਕਸਿਮ ਜਿਹੜੀ ਡਾਕਟਰੇਸ਼ਨ ਹੈ ਉਹਨਾਂ ਦੇ ਵਿੱਚ ਹੈ ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ ਜਿਹੜਾ ਤੁਹਾਡਾ ਪਨੀਰ ਹੈਗਾ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਨੀਰ ਜਿਹੜਾ ਹੁੰਦਾ ਜਿਹੜੇ ਖਾਸ ਕਰਕੇ ਜਿਹੜੇ ਵੈਜੀਟੇਰੀਅਨ ਨੇ ਉਹ ਕਹਿੰਦੇ ਚਲੋ ਜਿਹੜੇ ਨਾਨ ਵੈਜੀਟੇਰੀਅਨ ਰਹਿੰਦੇ ਵੀ ਆਪਾਂ ਪਨੀਰ ਲੈ ਲਓ ਬਹੁਤ ਅੱਛਾ ਸੋਰਸ ਆ ਇਹ ਉਹਦੇ ਵਿੱਚੋਂ ਅਸੀਂ ਜਿਹੜੇ 531 ਸੈਂਪਲ ਸੀ ਉਹਦੇ ਚੋਂ ਜਿਹੜੇ 196 ਸੀ ਜੋ ਕਿ ਬਹੁਤ ਵੱਡਾ ਨੰਬਰ ਆਜ ਮਤਲਬ ਤੁਸੀਂ ਕਹ ਲਓ ਵੀ 1/3 ਤੋਂ ਵੀ ਜ਼ਿਆਦਾ ਉਹ ਸਬਸਟੈਂਡਰਡ ਸੀ ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ ਜਿਹੜੇ 59-59 ਸੈਂਪਲ ਹੈ ਜਿਹੜੇ ਹੈਗੇ ਉਹ ਅਨਸੇਫ ਸੀ ਥੈਟ ਮੀਨਸ ਕਿ ਉਹਨਾਂ ਨੇ ਕੋਈ ਹੋ ਜਾਏ स्टार्च ਹੋਰ ਇਹੋ ਜੇ ਕੈਮੀਕਲਸ ਯੂਜ਼ ਕੀਤੇ ਜਿਹੜੇ ਨਹੀਂ ਯੂਜ਼ ਕਰਨ ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਕਿ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਆ ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲੈਣਾ ਚਾਹੀਦਾ ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ ਜੇ ਤੁਸੀਂ ਪਨੀਰ ਖਾਣਾ ਹੈ ਤੇ ਘਰੇ ਬਣਾ ਲਓ ਉਹਨੂੰ ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ ਪਨੀਰ ਖੁਦ ਬਣਾਉਂਦੀਆਂ ਸੀ ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ ਬਾਜ਼ਾਰ ਤੋਂ ਘਰ ਤੋਂ ਘਰ ਖਰੀਦੋ ਉਹਦਾ ਘਰ ਤੋਂ ਘਰ ਇਸਤੇਮਾਲ ਕਰੋ ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਆ ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ ਛੋਟੀਆਂ ਵਾਲੇ ਹੋਣ ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲੇ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਜਿਹੜੀ ਔਨ व्हील्स ਹੈਗੀ ਆ ਵੈਨ ਮਗਾਓ ਤੇ ਉਹਨੂੰ ਟੈਸਟ ਕਰਾ ਲਓ ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ ਇਹ ਜਿਹੜੀਆਂ ਫਿਗਰਸ ਹੈਗੀਆਂ ਇਹ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ ਇਹਦੇ ਵਿੱਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ 18 ਕੁਆਂਟਲ ਕਿਤੇ ਮਤਲਬ ਕਿਤੇ 1 ਕੁਆਂਟਲ ਕਿਤੇ 2 ਕੁਆਂਟਲ ਕਿਤੇ 3 ਕੁਆਂਟਲ ਜਿੱਥੇ ਸਾਨੂੰ ਲੱਗਦਾ ਵੀ ਦੇਖਣ ਜਿਹੜਾ ਹੈਗਾ ਠੀਕ ਨਹੀਂ ਹੈ ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਆ ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਘੋਵ ਦੇ ਵਿੱਚ ਆਂਦੀ ਆ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ 222 ਸੈਂਪਲ ਦੇ ਵਿੱਚੋਂ 20 ਜਿਹੜੇ ਹੈਗੇ ਆ ਜੀ ਤਕਰੀਬਨ ਤਕਰੀਬਨ 90% ਜਿਹੜੇ ਹੈਗੇ ਆ ਉਹ ਸਬਸਟੈਂਡਰਡ ਸੀ ਤੇ ਸਬਸਟੈਂਡਰਡ ਨਾਲੋਂ ਜ਼ਿਆਦਾ 28 ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ ਇਹਨਾਂ ਦੇ ਵਿੱਚ ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ ਦੇਖੋ ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ ਜਿਹੜੇ ਕ੍ਰਿਮੀਨਲ ਆ ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ ਦੇਸੀ ਘਿਓ ਦੇ ਵਿੱਚ ਬਹੁਤ ਹੈ ਕਿਉਂਕਿ ਅੱਜ ਕੱਲ ਇੱਕ ਤੁਸੀਂ ਹੋਰ ਸੁਣਿਆ ਹੋਣਾ A1 G A2 G ਸੁਣਿਆ ਹੋਇਆ ਜੀ ਜਿਹੜਾ A1 ਹੈ ਉਹ ਮਤਲਬ ਜੇ 600 ਤੋਂ 1000 ਰੁਪਏ ਕਿਲੋ ਹੈ ਇਹ A2 ਕਰਕੇ ਉਹਨੂੰ 2000 3000 ਰੁਪਏ ਕਿਲੋ ਵਿੱਚ ਜਾਂਦੇ ਆ देयर इज ਨਥਿੰਗ ਲਾਈਕ A2 ghee ਕੋਈ ਮਤਲਬ ਕੋਈ ਕਲਾਸੀਫਿਕੇਸ਼ਨ ਉਹਨੇ ਆਪ ਹੀ ਬਣਾ ਲਈ ਹੈ ਜੇ ਲੋਕਾਂ ਨੇ ਕੋਈ ਕੋਈ ਮਤਲਬ ਕਿ ਇਹਦੇ ਚ ਕੋ ਹੈ ਜੀ ਇਦਾਂ ਦਾ ਸਟੈਂਡਰਡ ਕੁਝ ਨਹੀਂ ਹੈ ਜੀ ਕੋਈ ਕੋਈ A2 ghee ਨਹੀਂ ਹੈ ਜੀ ਕਿਤੇ ਵੀ ਕੋਈ ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲਾਓ